ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਗੁਰਰੂਪ ਕੌਰ। ਅੱਜ ਫਿਰ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਏ ਹਾਂ ਭਰਵੇਂ ਕਰੇਲੇ। ਪਹਿਲਾਂ ਤਾਂ ਆਪਾਂ ਕਰੇਲੇ ਛਿੱਲ ਕੇ ਕਰੇਲਿਆਂ ਨੂੰ ਡੀਪ ਫਰਾਈ ਕਰ ਲਾਂਗੇ। Then ਆਪਾਂ ਉਹਨੂੰ ਚੰਗੀ ਤਰ੍ਹਾਂ ਜਦੋਂ ਫਰਾਈ ਹੋ ਜਾਣਗੇ ਕੱਢ ਲੈਣੇ ਆ। ਉੱਧਰ ਹੀ ਆਪਾਂ ਨਾਲ ਤੜਕੇ ਦੀ ਤਿਆਰੀ ਕਰ ਲੈਣੀ ਆ। ਕੁੰਡੇ ਡੰਡੇ ਵਿੱਚ ਆਪਾਂ ਸਾਰਾ ਤੜਕਾ ਕੁੱਟਾਂਗੇ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਲਸਣ। ਲਸਣ ਨੂੰ ਚੰਗੀ ਤਰ੍ਹਾਂ ਬਾਰੀਕ ਕਰ ਲੈਣਾ ਹੈ ਕੁੰਡੇ ਡੰਡੇ ਵਿੱਚ ਹੀ। Then ਉੱਧਰੋਂ ਆਪਣੇ ਜਿਹੜੇ ਕਰੇਲੇ ਬਾਕੀ ਨਾਲ ਨਾਲ ਆਪਾਂ ਉਹਨਾਂ ਨੂੰ ਫਰਾਈ ਕਰੀ ਜਾਣਾ ਹੈ। ਫਰਾਈ ਕਰਨ ਤੋਂ ਬਾਅਦ ਜਿਹੜੇ ਬਚੇ ਹੋਏ ਕਰੇਲੇ ਆ ਆਪਾਂ ਉਹ ਵੀ ਤੇਲ ਵਿੱਚ ਪਾ ਦੇਵਾਂਗੇ। ਦੇਖੋ, ਜਦੋਂ ਇਹ ਪ੍ਰੋਪਰ ਫਰਾਈ ਹੋ ਜਾਣਗੇ ਨਾ, ਫਿਰ ਇਹਨਾਂ ਨੂੰ ਬਾਹਰ ਕੱਢ ਕੇ ਆਪਾਂ ਰੱਖ ਲਾਂਗੇ। Then ਆਪਾਂ ਇਹ ਤੇਲ, ਇਸੇ ਤੇਲ ਵਿੱਚ ਹੀ ਆਪਾਂ ਤੜਕਾ ਭੁੰਨਣਾ ਹੈ। ਇੱਧਰ ਆਪਣਾ ਲਸਣ ਵੀ ਕੁੱਟ ਕੇ ਤਿਆਰ ਹੈ। ਲਸਣ ਨੂੰ ਚੰਗੀ ਤਰ੍ਹਾਂ ਬਾਰੀਕ ਕਰਕੇ ਕੱਢ ਕੇ ਆਪਾਂ ਇਸੇ ਕੁੰਡੇ ਡੰਡੇ ਵਿੱਚ ਨਾ ਗੰਢੇ ਨੂੰ ਕੁੱਟ ਲੈਣਾ ਹੈ। ਗੰਢਾ ਵੀ ਬਾਰੀਕ ਕੱਟਿਆ ਹੋਇਆ, ਈਜ਼ੀਲੀ ਕੁੱਟਿਆ ਜਾਂਦਾ ਹੈ। ਪ੍ਰੋਪਰ ਉਹਨੂੰ ਕੁੱਟਣ ਤੋਂ ਬਾਅਦ ਆਪਾਂ ਉੱਧਰ ਟਮਾਟਰ ਰੱਖੇ ਹੋਏ ਆ, ਟਮਾਟਰ ਵੀ ਆਪਾਂ ਕੁੰਡੇ ਡੰਡੇ ਹੀ ਕੁੱਟਣੇ ਆ। Then ਟਮਾਟਰ ਨੂੰ ਵੀ ਚੰਗੀ ਤਰ੍ਹਾਂ ਕੁੱਟ ਕੇ ਆਪਾਂ ਕੱਢ ਕੇ ਰੱਖ ਲੈਣਾ ਵਾ। ਜਦੋਂ ਆਪਣੇ ਟਮਾਟਰ ਵੀ ਕੁੱਟੇ ਗਏ, ਤੜਕਾ ਆਪਣਾ ਰੈਡੀ ਆ। ਉੱਧਰ ਆਪਾਂ ਨਾਲ ਦੀ ਨਾਲ ਆਪਣੇ ਕਰੇਲੇ ਵੀ ਜਿਹੜੇ ਆ ਫਰਾਈ ਕਰੀ ਜਾਣੇ ਆ। ਕਰੇਲੇ ਫਰਾਈ ਹੋਣ ਤੋਂ ਬਾਅਦ ਆਪਾਂ ਸਾਰੇ ਕਰੇਲੇ ਕੱਢ ਕੇ ਜਿਹੜਾ ਕੜਾਹੀ ਵਾਲਾ ਤੇਲ ਹੈ ਉਹਦੇ ਵਿੱਚ ਹੀ ਆਪਾਂ ਆਪਣਾ ਸਾਰਾ ਤੜਕਾ ਜਿਹੜਾ ਹੈ ਭੁੰਨਾਂਗੇ। ਆਪਾਂ ਵਿਖਾਉਂਦੇ ਹਾਂ ਤੁਹਾਨੂੰ, ਆ ਜਾਓ ਆਪਣੇ ਨਾਲ ਨਾਲ। ਇੱਧਰ ਆਪਣੇ ਟਮਾਟਰ ਡਿੱਗ ਰਹੇ ਨੇ ਇੱਕ ਇੱਕ ਕਰਕੇ ਕੁੰਡੇ ਡੰਡੇ ਦੇ ਵਿੱਚ। ਤੁਸੀਂ ਇਹਨੂੰ ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਹੋ, ਬਟ ਅਸੀਂ ਜ਼ਿਆਦਾਤਰ ਕੁੰਡੇ ਡੰਡੇ ਹੀ ਕੁੱਟਦੇ ਹਾਂ ਸਾਰਾ ਤੜਕਾ। ਤੁਸੀਂ ਚਾਹੋ ਇਹਨੂੰ ਗ੍ਰਾਈਂਡ ਕਰਕੇ ਵੀ ਮਤਲਬ ਤੜਕਾ ਲਾ ਸਕਦੇ ਹੋ ਸਾਰੀਆਂ ਚੀਜ਼ਾਂ ਨੂੰ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਕਰਨਾ ਹੈ। ਲਓ ਜੀ, ਆਪਣੇ ਟਮਾਟਰ ਵੀ ਕੁੱਟ ਕੇ ਤਿਆਰ ਹੋ ਚੱਲੇ ਨੇ। ਟਮਾਟਰ ਕੁੱਟਣ ਤੋਂ ਬਾਅਦ ਆਪਾਂ ਲਵਾਂਗੇ ਕੜਾਹੀ। ਜਿਹੜੀ ਕੜਾਹੀ ਵਿੱਚ ਆਪਾਂ ਸਾਰੇ ਕਰੇਲੇ ਭੁੰਨੇ ਸੀ ਉਹਦੇ ਵਿੱਚ ਆਪਾਂ ਪਾਵਾਂਗੇ ਜੀਰਾ। ਜੀਰਾ ਜਦੋਂ ਭੁੱਜ ਜਾਏਗਾ ਨਾਲ ਹੀ ਆਪਾਂ ਲਸਣ ਅਤੇ ਅਦਰਕ ਦਾ ਪੇਸਟ ਪਾ ਦਾਂਗੇ, ਜਿਹੜਾ ਆਪਾਂ ਕੁੰਡੇ ਡੰਡੇ ਕੁੱਟ ਕੇ ਰੱਖਿਆ ਹੋਇਆ ਸੀ। ਇਹਨੂੰ ਆਪਾਂ ਹੌਲੀ ਹੌਲੀ ਲੋ ਫਲੇਮ 'ਤੇ ਭੁੰਨਣਾ ਹੈ, ਬਿਲਕੁਲ ਅੱਗ ਜ਼ਿਆਦਾ ਨਹੀਂ ਕਰਨੀ। ਉਹ ਤੁਹਾਡੇ 'ਤੇ ਆ, ਤੁਸੀਂ ਗੈਸ 'ਤੇ ਬਣਾਉਂਦੇ ਹੋ, ਚੁੱਲ੍ਹੇ 'ਤੇ। ਗੈਸ 'ਤੇ ਬਣਾਉਣਾ ਤਾਂ ਵੀ ਗੈਸ ਘੱਟ ਕਰਕੇ ਭੁੰਨਿਓ, ਚੁੱਲ੍ਹੇ 'ਤੇ ਬਣਾਓਗੇ ਅੱਗ ਘੱਟ ਕਰਕੇ ਚੁੱਲ੍ਹੇ ਦੀ ਫਿਰ ਬਣਾਇਓ। ਅਸੀਂ ਜ਼ਿਆਦਾਤਰ ਸਬਜ਼ੀਆਂ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ। ਜਦੋਂ ਆਪਣਾ ਲਸਣ ਅਤੇ ਪਿਆਜ਼ ਹੈ ਭੁੱਜ ਗਿਆ, ਫਿਰ ਉਹਦੇ ਵਿੱਚ ਲਸਣ ਅਤੇ ਅਦਰਕ ਭੁੱਜ ਗਿਆ, ਉਹਦੇ ਵਿੱਚ ਆਪਾਂ ਪਿਆਜ਼ ਪਾ ਦੇਣਾ ਵਾ। ਪਿਆਜ਼ ਭੁੰਨਣ ਤੋਂ ਬਾਅਦ ਉਹਦੇ ਵਿੱਚ ਟਮਾਟਰ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਅਤੇ ਮਸਾਲੇ ਤੁਸੀਂ ਇਹਦੇ ਵਿੱਚ ਪਾਉਣੇ ਆ, ਆਪਣੇ ਸਵਾਦ ਅਨੁਸਾਰ ਪਾਉਣੇ ਆ, ਜਿਹੜਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੈ। ਜਿਵੇਂ ਕੋਈ ਜ਼ਿਆਦਾ ਲੂਣ ਮਿਰਚ ਖਾਂਦਾ ਹੈ, ਕੋਈ ਘੱਟ ਖਾਂਦਾ ਹੈ, ਉਹ ਤੁਸੀਂ ਆਪਣੇ ਅਕੋਰਡਿੰਗ ਹੀ ਪਾਉਣੇ ਆ। ਜਿਵੇਂ ਕਿ ਅਸੀਂ ਇਹਦੇ ਵਿੱਚ ਲੂਣ ਘੱਟ ਪਾਵਾਂਗੇ ਕਿਉਂਕਿ ਅਸੀਂ ਕਰੇਲੇ ਜਿਹੜੇ ਆ ਛਿੱਲ ਕੇ ਉਹਨਾਂ ਨੂੰ ਲੂਣ ਲਾ ਕੇ ਰੱਖਿਆ ਹੋਇਆ ਸੀਗਾ ਸਵੇਰ ਦਾ ਹੀ, ਤਾਂ ਅਸੀਂ ਇਹਦੇ ਵਿੱਚ ਮਸਾਲਾ ਪਾਇਆ ਹੈ। ਲੂਣ ਪਾਵਾਂਗੇ, ਲੂਣ ਬਹੁਤ ਹੀ ਘੱਟ ਪਾਇਆ ਵਾ ਕਿਉਂਕਿ ਪਹਿਲਾਂ ਹੀ ਲੱਗਾ ਹੋਇਆ ਸੀ ਕਰੇਲਿਆਂ ਨੂੰ। Then ਇਹਦੇ 'ਚ ਹਲਦੀ ਪਾਵਾਂਗੇ ਹਲਕੀ ਜਿਹੀ, ਨਾਲ ਹੀ ਆਪਾਂ ਇਹਦੇ ਪਾਵਾਂਗੇ ਮਿਰਚ।
Then ਆਪਣਾ ਜਦੋਂ ਮਸਾਲਾ ਪ੍ਰੋਪਰ ਭੁੱਜੇਗਾ, ਇੱਧਰ ਆਪਣਾ ਮਸਾਲਾ ਭੁੱਜ ਕੇ ਹੋ ਚੁੱਕਿਆ ਤਿਆਰ। ਤਿਆਰ ਹੋਣ ਤੋਂ ਬਾਅਦ ਜਿਹੜੇ ਆਪਾਂ ਕਰੇਲੇ ਭੁੰਨ ਕੇ ਰੱਖੇ ਹੋਏ ਸੀਗੇ, ਉਹਨਾਂ ਵਿੱਚ ਭਰ ਦਾਂਗੇ। ਅਤੇ ਵੀਡੀਓ ਵੇਖ ਕੇ ਸਾਰੇ ਜਾਣੇ ਦੱਸਿਓ ਕਿਵੇਂ ਦੀ ਲੱਗੀ ਆ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you so much ਮੇਰੀਆਂ ਵੀਡੀਓ ਦੇਖਣ ਲਈ। ਲਓ ਜੀ, ਹੁਣ ਆਪਾਂ ਖਾ ਕੇ ਦੱਸਾਂਗੇ ਕਿਵੇਂ ਦੇ ਬਣੇ ਆ, ਅਤੇ ਤੁਸੀਂ ਵੀ ਆਪਣੇ ਘਰੇ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਓ। Thank you so much.